ਬਾਬਾ ਗੁਰਪ੍ਰੀਤ USA ਵਾਲਾ ਮੁਰਦਾਬਾਦ! ਮੁਰਦਾਬਾਦ! ਬਾਬਾ ਗੁਰਪ੍ਰੀਤ ਮੁਰਦਾਬਾਦ! ਮੁਰਦਾਬਾਦ! ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਮਗਰ ਹੁਣ ਇੱਥੇ ਬਸ ਨਹੀਂ ਆ। ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
VANEET KAUR ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਨੇ?
VANEET KAUR ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ।
ਕੋਈ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ ਇਹਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ। ਇਹ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ? ਭਰਾ ਨੇ, ਅਸੀਂ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਆ, ਹਿੰਦੂਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਸਾਡੇ ਭਰਾ ਨੇ, ਮੁਸਲਮਾਨਾਂ ਦਾ ਸਤਿਕਾਰ ਕਰਦੇ ਆ। ਮਗਰ ਉਹ ਆਪਣੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਸਿੱਖਾਂ ਨੂੰ ਵੀ ਜਿਹੜੇ SGPC ਨੂੰ ਵੀ ਟਾਰਗੇਟ ਉਹ ਕਰ ਰਿਹਾ ਵਾ, ਔਰ ਉਹ ਮੁਸਲਮਾਨ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ। ਔਰ ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆ ਜਾਂਦੇ ਹੋ। ਇਹ ਦੱਸਦੇ ਆ ਵੀ USA ਤੋਂ ਦੱਸਦਾ ਮੈਂ ਆਇਆ ਵਾਂ। ਦੱਸੋ ਵੀ USA ਦੇ ਵਿੱਚੋਂ ਜੇ ਆ ਕੇ ਤੂੰ ਕਿੱਦਾਂ ਪ੍ਰੈਸ ਕਾਨਫਰੰਸ ਕਰ ਸਕਦਾ, ਕਿਸੇ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦਾ? ਔਰ ਇਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਇਹ ਲੋਕ ਟਾਰਗੇਟ ਕਰਦੇ ਨੇ। ਅਸੀਂ ਹੁਣ ਜਿਹੜੇ ਆ ਚੁੱਪ ਨਹੀਂ ਰਵਾਂਗੇ। ਮਸੀਹ ਭਾਈਚਾਰਾ ਪੂਰੇ ਰੋਸ 'ਚ ਆ। ਸਾਡੀ CP ਸਾਹਿਬ ਨਾਲ ਦੀ ਗੱਲ ਹੋਈ ਆ, ਜਿਹੜੀ ਐਪਲੀਕੇਸ਼ਨ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਦੇ ਰਹੇ ਆ ਔਰ ਜਿਹੜੀ ਪੈਨ ਡਰਾਈਵ 'ਚ ਪਵਾ ਕੇ ਜੋ ਜੋ ਇਹਨੇ ਬੋਲਿਆ ਉਹਨਾਂ ਨੱਕੀ ਨੱਤੀ ਕਰਕੇ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਤੇ ਪਰਚਾ ਦਰਜ ਕਰਵਾਵਾਂਗੇ। ਔਰ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਮੂੰਹ ਤੋੜਵਾਂ ਹੁਣ ਅਸੀਂ ਜਵਾਬ ਦੇਵਾਂਗੇ। ਔਰ ਇਹ ਇੱਥੇ ਬਸ ਨਹੀਂ ਆ। ਇਹ ਬੰਦਾ ਜਿਹੜਾ ਏਜੰਸੀਆਂ ਦਾ ਜਿਹੜੀ ਹਿੰਦੁਸਤਾਨ ਨੂੰ ਆਪਣੇ ਨੂੰ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ, ਜਿਹੜਾ ਸਾਡਾ ਸੰਵਿਧਾਨ ਆ ਉਹਦੇ ਉਲਟੇ ਬੰਦਾ ਬੋਲਦਾ ਔਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ। ਉਹ ਦੇਸ਼ ਵਿਰੋਧੀ ਤਾਕਤਾਂ ਦਾ ਬਹੁਤ ਵੱਡਾ ਹੱਥ ਹੈ ਇਹ ਬੰਦੇ ਮਗਰ। ਕਦੀ ਇਹ ਕਹਿੰਦਾ ਮੈਂ ਪਾਕਿਸਤਾਨ ਤੇ ਮੇਰੇ ਲਿੰਕ ਆ, ਕਦੀ ਇਹ ਕੁਛ ਕਹਿੰਦਾ, ਕਦੀ ਕੁਛ ਕਹਿੰਦਾ। ਅੱਜ ਅਸੀਂ ਜਿਹੜਾ ਵਾ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਵਾ। ਤੁਸੀਂ ਦੇਖਦੇ ਹੋ ਬਹੁਤ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਆਈਆਂ ਵਾ, ਸਾਡੇ ਭਰਾ ਆਏ ਨੇ ਔਰ ਅਸੀਂ ਇੱਥੇ ਜਿਹੜਾ ਵਾ ਪਰਚਾ ਦਰਜ ਕਰਾਉਣ ਲੱਗੇ ਆ।
ਸਰ, ਕਾਰਨ ਕੀ ਹੈ ਬਾਰ-ਬਾਰ ਲਗਾਤਾਰ ਜਿਹੜੀਆਂ ਇਹ?
ਜੀ, ਇਹ ਸੌਫਟ ਟਾਰਗੇਟ ਸਮਝਦੇ ਨੇ। ਮਸੀਹ ਭਾਈਚਾਰਾ ਜਿਹੜਾ ਹੈਗਾ ਸ਼ਾਂਤੀ ਪਸੰਦ ਅਸੀਂ ਲੋਕ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਇਹ ਸਾਨੂੰ ਬਾਰ-ਬਾਰ ਟਾਰਗੇਟ ਕਰਦੇ ਆ, ਇਹ ਸਾਨੂੰ ਚੈੱਕ ਕਰਦੇ ਆ ਵੀ ਇਹ ਕਦੀ ਬੋਲਦੇ ਆ ਜਾਂ ਨਹੀਂ ਬੋਲਦੇ। ਮਗਰ ਹੁਣ ਇੱਥੇ ਬਸ ਨਹੀਂ ਆ। ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ ਔਰ ਇਹਨੇ ਕਿਹਾ ਵੀ ਮੈਂ ਮਸੀਹ ਭਾਈਚਾਰੇ ਨੂੰ ਇੱਥੇ ਪੰਜਾਬ 'ਚ ਰਹਿਣ ਨਹੀਂ ਦੇਵਾਂਗਾ।
ਇਹ ਕੌਣ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ?
ਇਹ ਕੋਈ ਪਖੰਡੀ ਬਾਬਾ ਕੋਈ ਨਵਾਂ ਹੀ ਪੈਦਾ ਹੋ ਗਿਆ। ਮੈਂ ਤੈਨੂੰ ਪਹਿਲਾਂ ਕਦੀ ਜ਼ਿੰਦਗੀ 'ਚ ਕਿਸੇ ਨੇ ਤਾਂ ਮੇਰੇ ਵਿੱਚ ਤਾਂ ਲੱਗਦਾ ਵੀ ਤੁਹਾਡੇ ਵਿੱਚੋਂ ਕਿਸੇ ਨੇ ਇਹਨੂੰ ਕੋਈ ਦਿੱਕਤ ਹੀ ਦੇਖਿਆ ਨਹੀਂ ਹੋਏਗਾ। ਇਹ ਆਪਣੇ ਆਪ ਨੂੰ ਬਾਬਾ ਗੁਰਪ੍ਰੀਤ ਯੂਕੇ ਵਾਲਾ ਦੱਸਦਾ ਔਰ ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਦਾ। ਇਹ ਪਾਕਿਸਤਾਨ ਦਾ ਵੀ ਨਾਂ ਲੈਂਦਾ ਵੀ ਮੇਰੇ ਪਾਕਿਸਤਾਨ ਦੇ ਨਾਲ ਲਿੰਕ ਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੁੰਦਾ। ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ ਇਹ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ, ਮੈਂ ਕ੍ਰਿਸਚਨ ਨੂੰ ਤੰਗ ਪਰੇਸ਼ਾਨ ਕਰਾਂਗਾ। ਔਰ ਮੈਂ ਹੁਣੇ ਸੀਪੀ ਸਾਹਿਬ ਨੂੰ ਸਾਰੀਆਂ ਭੇਜ ਚੁੱਕਾ। ਤੁਸੀਂ ਦੇਖੋ ਕੀ ਕਹਿ ਰਿਹਾ ਵੀ ਮੈਂ ਜਿਹੜਾ ਵਾ ਈਸਾਈ ਭਾਈਚਾਰਾ ਕੂੜਾ ਵਾ।
ਕੰਪਲੇਂਟਸ ਪਾਈਆਂ ਨੇ, ਫਿਰ ਸਾਡੇ ਸ਼ੈਰਿਫ ਨੂੰ ਕੰਪਲੇਨ ਕੀਤੀ ਹੈ, ਪਰ ਕਿਸੇ ਨੇ ਕਾਲ ਤੱਕ ਨਹੀਂ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਬਾਹਰ, ਨਾ ਤੇ ਇਹਨਾਂ ਨੂੰ ਕ੍ਰਿਸਚੀਅਨ ਮੰਨਦੇ ਨੇ। ਇਹ ਤੇ ਇੱਕ ਅੰਦਰ ਇੱਕ ਕਲਟ ਜਿਹਾ ਹੈ ਜਿਹੜਾ ਜਿਵੇਂ ਕੂੜਾ ਹੀ ਕੱਢ ਕੇ ਇੱਧਰ ਭੇਜਣਾ ਲੋਕਾਂ ਨੇ। ਸੋ ਉਹ ਜਿਹੜਾ ਡੈਮੇਜ ਕਰ ਰਹੇ ਨੇ, ਉਹਦੇ ਉੱਤੇ ਅਸੀਂ ਗੱਲ ਕਰਨੀ ਹੈ ਵੀ ਇਹ ਜਿਹੜਾ ਕਰੂਸੇਡ ਹੈ, ਕਿਉਂ ਪ੍ਰਸ਼ਾਸਨ
ਤੇ ਤੁਸੀਂ ਦੇਖਿਆ ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ, ਮਸੀਹ ਭਾਈਚਾਰੇ ਨੂੰ ਗੰਦ ਕਿਹਾ ਵਾ। ਹੁਣ ਇੱਥੇ ਮੁਸਲਮ ਭਾਈਚਾਰੇ ਬਾਰੇ ਬੋਲ ਰਿਹਾ ਵੀ ਮੁਸਲਮਾਨ ਭਾਈਚਾਰਾ ਜਿਹੜਾ ਵਾ ਉਹਨੂੰ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਮੈਂ ਦੱਸਣਾ ਚਾਹੁੰਦਾ ਵੀ ਇਹ ਕੀ ਚਾਹੁੰਦੇ ਨੇ ਲੋਕ। ਇਹ ਮੁਸਲਮਾਨ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਈਸਾਈ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਹਿੰਦੂ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ। ਇਹ ਕੀ ਬਣਾਉਣਾ ਚਾਹੁੰਦੇ ਨੇ ਪੰਜਾਬ ਦਾ?
ਗੌਰਵ ਜੀ, ਅੱਜ ਤੁਸੀਂ ਇਹਨਾਂ ਦੇ ਖਿਲਾਫ ਸ਼ਿਕਾਇਤ ਦੇ ਰਹੇ ਹੋ, ਜੇ ਵਿਦੇਸ਼ਾਂ 'ਚ ਫਿਰ ਦੌੜ ਜਾਂਦੇ ਤੇ ਫਿਰ?
ਮੈਂ ਕਿਹਾ ਜੀ ਇਹਨੂੰ ਵੀ ਦੇਸ਼ 'ਚ ਦੌੜਨ ਨਹੀਂ ਦੇਵਾਂਗੇ। ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ 'ਚ ਸੁੱਟਿਆ ਜਾਊਗਾ ਔਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਤੇ ਕਰਾਈ ਜਾਊਗੀ।
ਸਰਕਾਰ ਤੋਂ ਇਹ ਡਿਮਾਂਡ ਕਰੋਗੇ ਇਹਦਾ ਪਾਸਪੋਰਟ ਪਹਿਲ ਦੇ ਆਧਾਰ ਤੇ ਫੜਿਆ?
ਮੈਂ ਕਿਹਾ ਜੀ ਅਸੀਂ ਅੰਬੈਸੀਆਂ ਦੇ ਵਿੱਚ ਵੀ ਕੰਪਲੇਂਟ ਪਾ ਰਹੇ ਹਾਂ ਵੀ ਇਹਦਾ ਪਾਸਪੋਰਟ ਜਿਹੜਾ ਵਾ ਰੱਦ ਕੀਤਾ ਜਾਵੇ, ਇਹਨੂੰ ਇੱਥੇ ਰੱਖਿਆ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ। ਔਰ ਕਿਉਂਕਿ ਇਹਨੇ ਜਿਹੜੀ ਗੱਲ ਕਹਿਤੀ ਆ, ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਵਸਦਾ, ਪੂਰੇ ਹਿੰਦੁਸਤਾਨ 'ਚ ਵਸਦਾ। ਦੇਖੋ, ਸਾਨੂੰ ਇਹ ਕੂੜਾ ਕਹਿੰਦੇ ਨੇ, ਸਾਨੂੰ ਇਹ ਗੰਦ ਕਹਿੰਦੇ ਨੇ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਤੁਹਾਨੂੰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕੁਝ ਐਕਸ਼ਨ ਲੈਣਾ ਚਾਹੀਦਾ ਕਿ ਲਗਾ?
ਮੈਂ ਕਿਹਾ ਜੀ ਬਹੁਤ ਸਖਤੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ। ਔਰ ਅੱਜ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ, ਜੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਗੌਰਵ ਜੀ, ਪੰਜਾਬ ਦੇ ਵਿੱਚ ਗੌਰਵ ਜੀ, ਪੰਜਾਬ ਦੇ ਵਿੱਚ ਸਿਰਫ ਈਸਾਈ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿੱਟੂ ਜੀ, ਇਹ ਜਿਹੜਾ ਇਹ ਸੌਫਟ ਟਾਰਗੇਟ ਸਮਝਦੇ ਨੇ, ਇਹ ਸਮਝਦੇ ਨੇ ਵੀ ਈਸਾਈ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦ ਆ, ਜਿਹਦਾ ਦਿਲ ਕਰਦਾ ਜੋ ਮੂੰਹ ਚ ਆਉਂਦਾ ਬੋਲ ਦਿੰਦਾ। ਉਹਨਾਂ ਨੂੰ ਪਤਾ ਵੀ ਈਸਾਈ ਭਾਈਚਾਰਾ ਜਿਹੜਾ ਮਾਫ ਕਰ ਦਿੰਦਾ, ਮਗਰ ਹੁਣ ਇਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਹ ਬਾਬੇ ਨੂੰ ਤਾਂ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ ਇਹਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ। ਇਹ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ? ਕਿੱਦਾਂ ਮੁਸਲਮਾਨਾਂ ਦੇ ਭਰਾਵਾਂ ਬਾਰੇ, ਉਹਨਾਂ ਦੀ ਭੈਣਾਂ ਬਾਰੇ ਬੋਲ ਸਕਦਾ ਇਹ? ਇਹਨੂੰ ਕਿਹਨੇ ਅਧਿਕਾਰ ਦਿੱਤਾ? ਇਸ ਲਈ ਇਹਨੂੰ ਹੁਣ ਮਾਫ ਨਹੀਂ ਕੀਤਾ ਜਾਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਕੀ ਆਪਣਾ ਹੁਣ ਤੁਸੀਂ ਇੱਥੇ ਮੈਮੋਰੰਡਮ ਦੇਣਾ, ਉਸ ਤੋਂ ਬਾਅਦ ਕੀ ਰਹੇਗਾ ਤੁਹਾਡਾ ਅੱਗੇ ਕਦਮ ਕੀ ਰਹੇਗਾ ਕਿ ਜੇਕਰ ਕੋਈ ਕਾਰਵਾਈ ਨਹੀਂ ਕਰਦੇ ਇਹ?
ਜੀ, ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਸੰਘਰਸ਼ ਜਿਹੜਾ ਵਾ ਹੋਰ ਤਿੱਖਾ ਕੀਤਾ ਜਾਏਗਾ। ਸਾਡੇ ਨਾਲ ਸਾਡੇ ਜਿਹੜੇ ਅਭਿਸ਼ੇਕ ਗਿੱਲ ਜੀ, ਸਾਡਾ ਲੀਗਲ ਸਾਰਾ ਦੇਖਦੇ ਨੇ, ਉਹ ਆਏ ਨੇ। ਸਾਡੇ ਬੰਟੀ ਅਜਨਾਲਾ ਜੀ, ਸਾਡੇ ਹਮੀਦ ਮਸੀਹ ਜੀ, ਸਾਡੇ ਲੂਕਸ ਜੀ, ਸਾਰੇ ਵੱਡੀ ਗਿਣਤੀ 'ਚ ਇੱਥੇ ਸਾਰੇ ਪੰਜਾਬ ਦੇ ਆਗੂ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਅਸੀਂ ਆਏ ਹਾਂ ਇੱਥੇ। ਔਰ ਅਸੀਂ ਜਿਹੜਾ ਵਾ ਇਹਨਾਂ ਤੇ ਜਿਹੜੀ ਨੱਥ ਨਾ ਪੱਕੀ ਪਾਵਾਂਗੇ ਹੁਣ।
ਧੰਨਵਾਦ।
ਬਾਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਖੰਡੀ VANEET KAUR ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! VANEET KAUR ਮੁਰਦਾਬਾਦ!
ਔਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ, ਫਿਰ ਇਹਨੂੰ ਗੰਦੀ ਲੈਂਗੁਏਜ ਯੂਜ਼ ਕੀਤੀ ਉੱਥੇ। ਹੁਣ ਵੀ ਇਹ ਕੁਝ ਕਰ ਰਹੀ ਹੈ, ਲੇਕਿਨ ਇਹ ਇੱਕ ਲੜਕੇ ਦੇ ਨਾਲ ਅਟੈਚ ਆ। ਲੇਕਿਨ ਇਹ ਕਹਿੰਦੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ, ਉਹ ਲੇਡੀ ਦੇ ਲਾਗੇ ਕਹਿ ਰਹੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ ਛੱਡ ਦਿੱਤਾ, ਇਹਦੇ ਬੱਚੇ ਛੁੱਟ ਗਏ, ਇਹਦਾ ਘਰ-ਬਾਰ ਛੁੱਟ ਗਿਆ। ਇਹਦਾ ਘਰ-ਬਾਰ ਕਿਉਂ ਛੁੱਟਿਆ? ਇਹਦੇ ਬੱਚੇ ਕਿਉਂ ਛੁੱਟੇ? ਇਹਦੀ ਹਕੀਕਤ ਦੇ ਸਾਰੇ ਕਾਰਨ ਦੇ ਕਾਰਨ ਇਹਦੀ ਜਿਹੜੀ ਹੈ ਬੱਚੇ ਔਰ ਇਹਦੀ ਫੈਮਿਲੀ ਛੁੱਟ ਗਈ। ਆਹ ਲੜਕਾ ਹੈ ਜੋ ਜਿਸ ਦੇ ਨਾਲ ਇਹ ਅਟੈਚ ਹੈ ਇਸ ਟਾਈਮ ਤੇ, ਇਹਦਾ ਹਸਬੰਡ ਇਹਨੂੰ ਰੱਖੇਗਾ? ਇੱਕ ਲੇਡੀ ਜੋ ਘਰ ਨਹੀਂ ਵਾਪਸ ਜਾਏਗੀ ਰਾਤ ਨੂੰ, ਉਹਦੇ ਹਸਬੰਡ ਉਹਨੂੰ ਪੁੱਛਣਗੇ ਵੀ ਤੂੰ ਕਿੱਥੇ ਹੈ, ਕਿੱਥੇ ਨਹੀਂ।
ਜਿਹੜਾ ਤੁਸੀਂ ਰੋਸ਼ ਕਰ ਰਹੇ ਹੋ ਅੱਜ VANEET KAUR ਹੁਣਾਂ ਦੇ ਵੀ ਖਿਲਾਫ, ਇਹ ਤੁਹਾਡਾ ਕਾਰਨ ਕੀ ਹੈ? ਕਿਉਂ ਕਰ ਰਹੇ ਹੋ?
ਅਸੀਂ ਆਪਣੇ ਹੱਕ ਦੇ ਲਈ ਕਰ ਰਹੇ ਹਾਂ। ਕਿਉਂ ਇਹ ਕ੍ਰਿਸਚਨਾਂ ਦੇ ਬਾਰੇ ਬਹੁਤ ਬੁਰਾ ਭਲਾ ਬੋਲ ਰਹੇ ਆ। ਹੁਣ ਵੀ ਇਹ ਮੀਡੀਆ ਸਾਹਮਣੇ ਆ ਕੇ ਇਸਨੇ ਬਹੁਤ ਗੰਦ ਬੋਲਿਆ, ਲੇਕਿਨ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਏਗਾ। ਅਸੀਂ ਨਾ ਬਰਦਾਸ਼ਤ ਕਰਾਂਗੇ। ਅਜੇ ਤਾਂ ਇੰਨੇ ਸਾਰੇ ਸਾਡੇ ਕ੍ਰਿਸਚਨ ਭਾਈਚਾਰਾ ਆਇਆ, ਲੇਕਿਨ ਨਾ ਕਾਰਵਾਈ ਹੋਈ ਤੇ ਸਾਡਾ ਫੁੱਲ ਕ੍ਰਿਸਚਨ ਭਾਈਚਾਰਾ ਆ ਕੇ ਧਰਨੇ ਤੇ ਹੋਏਗਾ।
ਜਿਹੜਾ ਤੁਸੀਂ VANEET KAUR ਦੀ ਗੱਲ ਕਰਦੇ ਪਏ ਆ ਨਾ, ਇਹ ਅਕਸਰ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਨੇ, ਕਦੀ ਕੁਝ ਕਰਦੇ ਨੇ, ਕਦੀ ਕੁਝ। ਤੇ ਕੁਝ ਖਾਸ ਠੋਸ ਕਦਮ ਤੁਸੀਂ ਚੱਕੋਗੇ ਇਹਨਾਂ ਦੇ ਖਿਲਾਫ?
ਹਾਂ, ਇਸ ਵਾਰ ਚੁੱਕਾਂਗੇ, ਜ਼ਰੂਰ ਚੁੱਕਾਂਗੇ।
ਕਿ ਹਰ ਵਾਰ ਇਹਨਾਂ ਦਾ ਨਾਮ ਆਉਂਦਾ ਵਾ ਕਿ ਈਸਾਈ ਧਰਮ ਦੇ ਖਿਲਾਫ ਨਹੀਂ, ਤੁਹਾਡੀ ਚਰਚ ਦੇ ਖਿਲਾਫ ਹੀ, ਜਿਹੜੀ ਖਾਂਬੜੇ ਚਰਚ ਤਾਜਪੁਰ, ਉਹਦੇ ਖਿਲਾਫ ਹੀ ਇਹ ਜ਼ਿਆਦਾਤਰ ਬੋਲਦੇ ਨੇ।
ਬੋਲਦੇ ਨੇ।
ਮਤਲਬ ਇਹ ਹੈ ਵੀ ਸਾਡੀ ਚਰਚ ਜਿਹੜੀ ਆ ਨਾ, ਏਸ਼ੀਆ ਦੀ ਵਨ ਚਰਚ ਆ। ਇਸ ਕਾਰਨ ਇਹ ਇਹਦੇ ਤੇ ਕੋਈ ਨਾ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਇਹ ਭਾਈਚਾਰਾ ਕੋਈ ਅਟੈਕ ਨਹੀਂ ਕਰਨ ਦੇਗਾ।
ਠੀਕ, ਧੰਨਵਾਦ।
ਚਾਹੇ ਕੁਝ ਵੀ ਹੋਏ।
ਠੀਕ।